वो कहने को तो मेरा कुछ नहीं लगता था, लेकिन बिछड़ के उससे मेरा दिल बहुत घबरा रहा था। वो कहने को तो मेरा कुछ नहीं लगता था, लेकिन बिछड़ के उससे मेरा दिल बहुत घबरा रहा था। मुझे उस शख्स से इतनी मोहब्बत हो गई थी कि अब मैं उसकी सारी आदतें अपना रहा था। ਦੋਸਤੋ, ਨਵਾਂ ਨਵਾਂ ਇਸ਼ਕ ਤੇ ਨਵੀਂ ਨਵੀਂ ਸਰਦੀ ਜਿਹੜੀ ਆ, ਹਮੇਸ਼ਾ ਮਾੜੀ ਹੁੰਦੀ ਆ। ਮੈਂ ਨਾ ਕੱਲ੍ਹ ਸ਼ਾਮ ਨੂੰ ਜਾ ਕੇ ਸੋਚ ਰਿਹਾ ਸੀ ਕਿ ਅੱਜ ਸ਼ਾਮ ਨੂੰ ਜਾ ਕੇ ਇਹ ਕੰਮ ਜ਼ਰੂਰ ਕਰਨਾ ਆ, ਪਰ ਕੱਲ੍ਹ ਸਮਾਂ ਨਹੀਂ ਮਿਲ ਸਕਿਆ। ਪਰ ਅੱਜ ਮੈਂ ਵਾਕਈ ਮਹਿਸੂਸ ਕੀਤਾ ਆ ਕਿ ਜਿੱਦਾਂ ਬੜੀ ਤੇਜ਼ੀ ਦੇ ਨਾਲ ਮੌਸਮ ਬਦਲਿਆ ਆ ਔਰ ਮੌਸਮ ਨੇ ਜਿਹੜੀ ਅੰਗੜਾਈ ਲਈ ਆ, ਤੇ ਮੈਨੂੰ ਲੱਗਦਾ ਹੈ ਵੀ ਘਰ ਜਿਹੜੇ ਕੰਬਲ, ਰਜਾਈਆਂ ਤੇ ਕੋਟ ਪੈਂਟ ਰੱਖੇ ਆ, ਮੈਨੂੰ ਲੱਗਦਾ ਕਿ ਹੁਣ ਉਹਨੂੰ ਪਰੋਸਣ ਦਾ ਟਾਈਮ ਆ ਗਿਆ, ਉਹਨੂੰ ਪੁਚਕਾਰਨ ਦਾ ਟਾਈਮ ਆ ਗਿਆ, ਉਹਨੂੰ ਸਾਫ਼ ਕਰਨ ਦਾ ਟਾਈਮ ਆ ਗਿਆ। ਤੇ ਇਸ ਜਿਹੜੀ ਨਵੀਂ ਨਵੀਂ ਠੰਡ ਆ, ਉਹਦੇ ਨਾਲ ਮੁਕਾਬਲਾ ਕਰਨ ਦੇ ਲਈ ਨਾ ਬਹੁਤ ਜ਼ਰੂਰੀ ਹੈਗਾ ਕਿ ਤੁਸੀਂ ਵੀ ਹੁਣ ਜਿਹੜੇ ਆਪਣੇ ਗਰਮ ਕੱਪੜੇ, ਕੋਟੀਆਂ, ਸਵੈਟਰ ਕੱਢ ਲਓ। ਖਾਸ ਤੌਰ 'ਤੇ ਜਿਹੜੇ ਬੱਚੇ ਹੁੰਦੇ ਨਾ ਛੋਟੇ, ਉਹ ਇੰਨੀ ਛੇਤੀ ਤਬਦੀਲੀ ਨੂੰ ਅਡੋਪਟ ਨਹੀਂ ਕਰਦੇ, ਸੋ ਬਹੁਤ ਜ਼ਰੂਰੀ ਉਹਨਾਂ ਲਈ ਵੀ ਆ। ਕੱਲ੍ਹ ਅਸੀਂ ਇੱਕ ਪੂਰੀ ਖਬਰ ਤੁਹਾਨੂੰ ਦੇਵਾਂਗੇ। ਇਸ ਹਫ਼ਤੇ ਦੇ ਵਿੱਚ ਸ਼ੀਤ ਲਹਿਰ ਨੇ ਇੱਕ ਵਾਰੀ ਜ਼ੋਰ ਫੜਨਾ ਆ, ਕਿਉਂਕਿ ਬਹੁਤ ਸਾਰਾ ਐਟਮੋਸਫੇਅਰ ਡਿਸਟਰਬ ਹੋ ਰਿਹਾ ਔਰ ਉਹ ਜਿਹੜਾ ਡਿਸਟਰਬ ਹਵਾ ਹੈਗੀ ਆ, ਉਹਦੇ ਨਾਲ ਆਉਂਦੇ 2-3 ਦਿਨਾਂ ਦੇ ਵਿੱਚ ਮੀਂਹ ਪੈਣ ਦੀ ਵੀ ਸੰਭਾਵਨਾ ਨਜ਼ਰ ਆ ਰਹੀ ਆ। ਸੋ ਜੇਕਰ ਤੁਸੀਂ ਇਹਦੇ ਨਾਲ ਸਹਿਮਤ ਹੋ ਕਿ ਬਿਲਕੁਲ ਮੌਸਮ ਦੀ ਤਬਦੀਲੀ ਨਾਲ ਸਾਨੂੰ ਕੱਪੜੇ ਜਿਹੜੇ ਆ ਉਹ ਉਹਨਾਂ ਦੀ ਚੁਆਇਸ ਕਰਨੀ ਚਾਹੀਦੀ ਆ, ਤਾਂ ਜ਼ਰੂਰ ਜਾ ਕੇ ਅੱਜ ਇਸ ਹਫ਼ਤੇ ਆਹ ਵਾਲਾ ਕੰਮ ਜ਼ਰੂਰ ਕਰ ਲਿਓ। ਉੱਦਾਂ ਵੈਸੇ ਜਿਹੜੀ ਸ਼ਾਮ ਦੀ ਠੰਡ ਆ ਨਾ ਨਵੀਂ ਨਵੀਂ, ਉਹ ਮਾੜੀ ਹੁੰਦੀ ਆ। ਯਾਦ ਰੱਖਿਓ, ਫਿਰ ਭੁੱਲਿਓ ਨਾ ਤੇ ਆਪਣਾ ਕਮੈਂਟ ਜ਼ਰੂਰ ਦਿਓ ਕਿ ਤੁਸੀਂ ਕੀ ਸੋਚਦੇ ਹੋ ਇਸ ਮੁੱਦੇ ਬਾਰੇ।